ਸਰਦਾਰ ਹਰਬੰਸ ਸਿੰਘ ਦੀ ਪੋਤੀ ਨੇ ਪੂਰੇ ਭਾਰਤ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਧੀ ਦਾ ਨਾਂ ਅਰਸ਼ਪ੍ਰੀਤ ਕੌਰ ਹੈ, ਜੋ ਸਰਕਾਰੀ ਸਕੂਲ ਦੇ ਵਿੱਚ 9ਵੀਂ ਜਮਾਤ 'ਚ ਪੜ੍ਹਦੀ ਹੈ ਤੇ ਇਸ ਦੀ ਸਿਲੈਕਸ਼ਨ ਇਸਰੋ ਦੇ ਲਈ ਹੋਈ ਹੈ। ਜਿਨ੍ਹਾਂ ਦੇ ਵਹਿਮ ਹੁੰਦੇ ਆ ਨਾ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ ਕਿਤੇ ਬੱਚਾ ਨਹੀਂ ਲੱਗਦਾ, ਉਹਨਾਂ ਦੇ ਇਸ ਧੀ ਨੇ ਵਹਿਮ ਕੱਢ ਦਿੱਤੇ ਆ। ਪੂਰੇ ਪੰਜਾਬ ਤੋਂ ਚਾਰ ਬੱਚੇ ਸਿਲੈਕਟ ਹੋਏ ਆ, ਜਿਨ੍ਹਾਂ ਦੀ 15 ਦਿਨਾਂ ਦੀ ਟ੍ਰੇਨਿੰਗ ਇਸਰੋ ਦੇ ਵਿੱਚ ਲੱਗਣੀ ਹੈ, ਜਿੱਥੇ ਵੱਡੇ ਵੱਡੇ ਸਾਇੰਟਿਸਟ ਇਹਨਾਂ ਨੂੰ ਟ੍ਰੇਨਿੰਗ ਦੇਣਗੇ ਅਤੇ ਇਹਨਾਂ ਨੂੰ ਮਿਲਣਗੇ। ਅਰਸ਼ਪ੍ਰੀਤ ਦੇ ਦਾਦਾ ਜੀ ਦੇ ਬੜੇ ਭਾਵੁਕ ਬੋਲ ਸੀ ਅਰਸ਼ਪ੍ਰੀਤ ਨੂੰ ਲੈ ਕੇ। ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸਾਰੀ ਸੁਣਿਓ।
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ 9ਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਮੈਂ ਛੇਵੀਂ ਕਲਾਸ ਵਿੱਚ ਇੰਗਲਿਸ਼ ਮੀਡੀਅਮ ਸਟਾਰਟ ਕੀਤਾ ਸੀਗਾ। ਉੱਥੋਂ ਦੇ ਜਿਹੜੇ ਅਧਿਆਪਕ ਸੀਗੇ, ਸੁਰੇਸ਼ ਕੁਮਾਰ ਸ਼ਰਮਾ, ਉਹਨਾਂ ਨੇ ਮੈਨੂੰ ਇੰਗਲਿਸ਼ ਮੀਡੀਅਮ ਰੱਖਣ ਦੀ ਪ੍ਰੇਰਨਾ ਦਿੱਤੀ ਸੀਗੀ ਤੇ ਮੇਰਾ ਇੰਟਰਸਟ ਸਾਇੰਸ ਵਿੱਚ ਪਹਿਲਾਂ ਤੋਂ ਹੀ ਸੀਗਾ ਤੇ ਅੱਠ ਅੱਠ ਕਲਾਸਾਂ ਤੱਕ ਮੈਂ ਉੱਥੋਂ ਪਾਸ ਕੀਤੀਆਂ। ਤੇ ਫਿਰ ਮੈਂ ਨੌਵੀਂ ਜਮਾਤ ਵਿੱਚ ਜਿਹੜੇ ਸਾਡੇ ਗਾਈਡ ਅਧਿਆਪਕ ਨੇ ਅਮਨਪ੍ਰੀਤ ਸਿੰਘ, ਉਹਨਾਂ ਨੇ ਮੈਨੂੰ ਗਾਈਡ ਕੀਤਾ ਤੇ ਉਹਨਾਂ ਨੇ ਮੈਨੂੰ ਸਾਇੰਸ ਨਾਲ ਸੰਬੰਧਿਤ ਹੋਰ ਵੀ ਮਤਲਬ ਜਿਹੜੇ ਵੀ ਪੇਪਰ ਹੁੰਦੇ ਸੀਗੇ, ਉਹਦੇ ਵਿੱਚ ਪਾਰਟੀਸਪੇਟ ਕਰਨ ਲਈ ਪ੍ਰੇਰਨਾ ਦਿੱਤੀ। ਤੇ ਜਿਹੜੇ ਵੀ ਪੇਪਰ ਆਉਂਦੇ ਸੀਗੇ ਜਾਂ ਸਾਇੰਸ ਮੇਲਾ ਹੁੰਦਾ ਸੀਗਾ, ਮੈਂ ਉਹਦੇ ਵਿੱਚ ਭਾਗ ਲੈਂਦੀ ਸੀਗੀ ਤੇ ਮੇਰੇ ਅੰਕ ਆਉਂਦੇ ਸੀਗੇ ਤੇ ਮੈਂ ਹਰੇਕ ਜਮਾਤ ਵਿੱਚ ਫਸਟ ਹੀ ਆਉਂਦੀ ਰਹੀ ਹਾਂ। ਤੇ ਇਸਰੋ ਨਾਲ ਸੰਬੰਧਿਤ ਵੀ ਇੱਕ ਸਾਡਾ ਪੇਪਰ ਪਿਆ ਸੀਗਾ, ਜਿਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀਗਾ ਤੇ ਉਹਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਤੇ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਉਹ ਵੀ ਸਾਰੇ ਬੰਦਾ ਬਹੁਤ ਖੁਸ਼ ਹੋਏ ਤੇ ਮੈਨੂੰ ਇੱਕ ਮਾਣ ਵੀ ਮਹਿਸੂਸ ਹੋਇਆ ਕਿ ਮੈਂ ਆਪਣੇ ਪਰਿਵਾਰ ਦਾ, ਪਿੰਡ ਦਾ, ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ। ਤੇ ਕਈ ਲੋਕ ਇਹੋ ਜਿਹੀ ਪ੍ਰੇਰਨਾ, ਧਾਰਨਾ ਬਣਾ ਕੇ ਬੈਠੇ ਹੋਏ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਅੰਗਰੇਜ਼ੀ ਸਕੂਲਾਂ ਨੂੰ ਟੱਕਰ ਨਹੀਂ ਦੇ ਸਕਦੇ। ਤੇ ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਬੱਚਾ ਪੜ੍ਹਨੇ ਵਾਲਾ ਹੋਣਾ ਚਾਹੀਦਾ ਹੈ, ਭਲਾ ਇੰਗਲਿਸ਼ ਸਕੂਲ 'ਚ ਪੜ੍ਹੇ ਜਾਂ ਪੰਜਾਬੀ ਸਕੂਲ ਵਿੱਚ ਪੜ੍ਹੇ। ਤੇ ਇਹਨਾਂ ਨੂੰ ਮੈਂ ਟੱਕਰ ਦਿੱਤੀ ਹੈ।
ਸਾਡੀ ਪੋਤੀ ਅਰਸ਼ਪ੍ਰੀਤ ਕੌਰ ਹੈ। ਇਹ ਇੱਥੋਂ ਪਹਿਲਾਂ ਪ੍ਰਾਇਮਰੀ ਵਿੱਚ ਵੀ ਫਸਟ ਆਉਂਦੀ ਰਹੀ ਆ ਤੇ ਉਸ ਤੋਂ ਬਾਅਦ ਮਿਡਲ ਸਕੂਲ ਵਿੱਚ ਵੀ ਸਾਡੇ ਪਿੰਡ ਹੀ ਪੜ੍ਹੀ ਹੈ 8ਵੀਂ ਤੱਕ। ਉਸ ਤੋਂ ਬਾਅਦ ਫੇਰ ਚਲ ਗਈ ਹੈ 9ਵੀਂ ਵਿੱਚ ਜੁਝਾਰ ਜਟਾਲ। ਉੱਥੋਂ ਇਹਨੇ ਆਹ ਜਿਹੜੇ ਵਿੱਚ ਸਿਲੈਕਟ ਹੋਈ ਹੈ, ਇਹ ਉਸ ਮਾਸਟਰ ਨਾਲ ਵੀ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਇਹ ਪੇਪਰ ਦਵਾਇਆ ਇਹਨਾਂ ਦਾ। ਇਹਨੇ ਬੜੀ ਖੁਸ਼ੀ ਨਾਲ ਇਹ ਪੇਪਰ ਪ੍ਰਾਪਤ ਕੀਤਾ। ਅਸੀਂ ਕਦੀ ਇਹ ਸੁਪਨਾ ਵੀ ਨਾ ਲਿਆ ਵੀ ਸਾਡੀ ਇਹ ਬੱਚੀ ਇੱਥੇ ਤੱਕ ਅੱਪੜੇਗੀ। ਸਾਡਾ ਤਾਂ ਫਰਜ਼ ਖਰਚੇ ਦਾ ਸੀਗਾ, ਬਾਕੀ ਟਿਊਸ਼ਨ ਤੇ ਵੀ ਜ਼ੋਰ ਚੰਗਾ ਰੱਖਿਆ ਗਿਆ। ਸਾਨੂੰ ਇਹ ਸਾਰੇ ਇਲਾਕੇ ਨੂੰ ਔਰ ਟੀਚਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤਾਂ ਟੀਚਰਾਂ ਨੇ ਇਸ ਬੱਚੀ ਦਾ ਸਹਿਯੋਗ ਦਿੱਤਾ ਤੇ ਇੱਥੇ ਅੱਪੜਾਇਆ। ਕੋਈ ਸਾਡਾ ਐਡਾ ਪੇਂਡੂਆਂ ਦਾ ਨਾਂ ਨਾ ਚਮਕਾ ਸਮਝਦੇ, ਤੇ ਹੁਣ ਅੱਜ ਤੋਂ ਨਾ 2-4 ਦਿਨ ਤੋਂ ਇਹਨਾਂ ਨੇ ਹੁਣ ਸਾਡਾ ਨਾਂ ਫਲਾਨੇ ਦੀ ਪੋਤੀ, ਤਾਂ ਇੱਦਾਂ ਉਹਦੀ ਪੋਤੀ ਦਾ ਸਾਡਾ ਜੀ ਬਾਹਰਲੇ ਮੁਲਕਾਂ ਦੇ ਵੀ ਸਾਡਾ ਨਾਂ ਹੈ। ਇਸ ਸਾਡੀ ਪੋਤੀ ਨੇ ਸਾਡਾ ਨਾਂ ਚਮਕਾਤਾ ਤੇ ਅਸੀਂ ਨਹੀਂ ਤਾਂ ਇਹ ਸੁਪਨਾ ਵੀ ਨਾ ਸੋਚਿਆ ਸਾਡਾ ਇਹ ਬੱਚਾ ਜਾਂ ਸਾਡੀ ਪੋਤੀ ਹੈ ਸਾਨੂੰ ਇੱਥੇ ਤੱਕ ਇਸ ਹੋਏਗੀ, ਲੇਕਿਨ ਇਸ ਦੀ ਮਿਹਨਤ ਨੇ ਇਹਨੂੰ ਇੱਥੇ ਤੱਕ ਅੱਪੜਾਤਾ। ਅਸੀਂ ਗਾਹਾਂ ਵੀ ਇਹੋ ਹੱਥ ਜੋੜਦੇ ਹਾਂ ਵੀ ਇਹਨੂੰ, ਇਸ ਬੱਚੀ ਨੂੰ ਚੰਗੀ ਵਿੱਦਿਆ ਪ੍ਰਾਪਤ ਹੋਰ ਵੀ ਹੋਵੇ, ਜੋ ਇਹ ਮਨ ਦੀ ਖੁਸ਼ੀ ਆ ਉਹ ਪ੍ਰਾਪਤ ਕਰੇ ਤੇ ਇਹ ਮਿਹਨਤ ਆਪਣੀ ਦਾ ਫਲ ਜ਼ਿਆਦਾ ਪਾਵੇ। ਸਾਨੂੰ ਜੀ 3-4 ਦਿਨ ਤੋਂ ਕੋਈ ਭੁੱਖ ਤੇ ਨਹੀਂ ਪਈ, ਇੰਨੀਆਂ ਖੁਸ਼ੀਆਂ ਜੀ। ਪਿੰਡ ਵੀ ਜਾਈਦਾ, ਸਾਡਾ ਥੋੜ੍ਹਾ ਜਿਹਾ ਅੱਡੇ ਵੀ ਘਰ ਹੈ, ਪਿੰਡ ਵੀ ਵੜੀਏ ਤਾਂ ਸਾਰੇ ਬੰਨੇ ਮੁਬਾਰਕਾਂ ਹੀ ਮੁਬਾਰਕਾਂ। ਰਿਸ਼ਤੇਦਾਰ ਫੋਨਾਂ 'ਚ ਕਹੀ ਜਾਂਦੇ ਆ, ਵੱਡੇ ਵੱਡੇ ਮੁਲਕਾਂ ਜਿਹੜੇ ਸਾਡੇ ਪਿੰਡ ਦੇ ਗਏ ਆ, ਉਹ ਵੀ ਪਹਿਲੇ ਪੁੱਛਦੇ ਆ ਵੀ ਕਿਹੜੀ ਹੈ ਕਿਹੜੀ, ਜਦੋਂ ਸਾਡਾ ਨਾਂ ਲੈ ਦਿੰਦੇ ਵੀ ਫਲਾਨੇ ਦੀ ਪੋਤੀ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਸਾਡਾ ਨਾਂ ਰੋਸ਼ਨ ਬਾਹਰਲੇ ਮੁਲਕਾਂ 'ਚ ਜ਼ਿਲ੍ਹੇ ਵਿੱਚ ਹੋ ਗਿਆ।